ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਸਵਾਰੀ ਸਤ ਸੰਗਤ ਜੀ, ਆਓ, ਜੋ ਪਰਮੇਸ਼ਰ ਦਾ ਹੁਕਮ ਹੈ, ਅਟਲ ਹੁਕਮ, ਉਸ ਦੀ ਰਜ਼ਾ ਦੇ ਵਿੱਚ ਹੀ ਸਾਰਾ ਸੰਸਾਰ ਚੱਲਦਾ ਹੈ। ਦੋ ਸਾਖੀਆਂ ਆਪ ਜੀ ਨਾਲ ਸਾਂਝੀਆਂ ਕਰਨੀਆਂ ਨੇ। ਆਓ ਪਿਆਰ ਸਤਿਕਾਰ ਨਾਲ ਸਰਵਣ ਕਰੋ। ਇਤਿਹਾਸ ਵਧੀਆ ਲੱਗੇ, ਸਾਡੇ YouTube channel Guru Nanak ਤੇਰਾਂ Guru ਤੇਰਾਂ T V ਨੂੰ ਸਬਸਕ੍ਰਾਈਬ ਕਰ ਦਿਓ, ਲਾਈਕ ਕਰਿਓ ਤੇ ਕੋਈ ਕਮੀ ਲੱਗੇ ਕਮੈਂਟ ਕਰਕੇ ਜ਼ਰੂਰ ਦੱਸਿਓ ਤਾਂ ਕਿ ਅਸੀਂ ਉਸ ਦੇ ਸੁਧਾਰ ਕਰ ਸਕੀਏ। ਆਪ ਜੀ ਦਾ ਮਿਹਰ ਭਰਿਆ ਹੱਥ ਸਾਡੇ ਸਿਰ ਤੇ ਹੋਵੇ, ਅਸੀਂ ਇਤਿਹਾਸ ਦੀ ਸਾਂਝ ਆਪ ਨਾਲ ਪਾਉਂਦੇ ਰਹੀਏ। ਆਓ ਪਹਿਲਾਂ ਆਪ ਜੀ ਦੇ ਨਾਲ ਰਾਜਾ ਪਰੀਖਸ਼ਤ, ਪਾਂਡਵਾਂ ਦਾ ਪੜਪੋਤਾ, ਵਿਆਸ ਤੇ ਬਾਕੀ ਰਿਸ਼ੀਆਂ ਨੂੰ ਅਕਸਰ ਕਿਹਾ ਕਰਦਾ ਸੀ, ਅਗਰ ਸ਼੍ਰੀ ਕ੍ਰਿਸ਼ਨ ਜਾਣੀ ਜਾਣ ਸਨ ਤਾਂ ਉਹ ਅਰਜਨ ਨੂੰ, ਯੁਧਿਸ਼ਠਰ ਨੂੰ ਸਭ ਕੁਝ ਦੱਸ ਦਿੰਦੇ ਤਾਂ ਪਾਂਡਵਾਂ ਦੀ ਇਹ ਦੁਰਦਸ਼ਾ ਨਾ ਹੁੰਦੀ ਜੋ ਹੋਈ ਹੈ। ਰਿਸ਼ੀ ਮੁਨੀ ਪਰੀਖਸ਼ਤ ਨੂੰ ਸਮਝਾਉਂਦੇ ਹਨ, ਹੋਣੀ ਬਲਵਾਨ ਹੈ, ਹੋਣੀ ਨੂੰ ਕੋਈ ਰੋਕ ਨਹੀਂ ਸਕਦਾ, ਉਸ ਨੂੰ ਰੋਕਣਾ ਬਿਲਕੁਲ ਕਠਿਨ ਹੈ। ਪਰੀਖਸ਼ਤ ਕਹਿੰਦੇ, ਅਗਰ ਮਨੁੱਖ ਨੂੰ ਪਤਾ ਚੱਲ ਜਾਏ ਫਲਾਣੇ ਦਿਨ ਐਸਾ ਹੋਣਾ ਹੈ ਤਾਂ ਮਨੁੱਖ ਯਤਨ ਕਰ ਸਕਦਾ ਹੈ, ਉਪਰਾਲਾ ਕਰ ਸਕਦਾ ਹੈ, ਹੋਣੀ ਦੇ ਬਹਾਵ ਨੂੰ ਰੋਕ ਸਕਦਾ ਹੈ। ਸ਼ਲੋਕ ਸੰਸਕ੍ਰਿਤੀ ਮਹੱਲਾ ਪੰਜਵਾਂ ਅੰਗ ਤੇਰਾਂ ਸੌ ਤਰਵੰਜਾ ਦੇ ਵਿੱਚ ਸਤਿਗੁਰੂ ਫਰਮਾਨ ਕਰਦੇ ਨੇ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ, ਬਹੁ ਯਤਨ ਕਰਤਾ ਬਲਵੰਤ ਕਾਰੀ, ਸੇਵੰਤ ਸੂਰਾ ਚਤੁਰ ਦਿਸੈ, ਹੋਵੰਤ ਆਗਿਆ ਭਗਵਾਨ ਪੁਰਖੈ, ਨਾਨਕ ਕੀਟੀ ਸਾਸ ਅਕਰਖ ਤੇ। ਰਾਜੇ ਪਰੀਖਸ਼ਤ ਨੂੰ ਰਿਸ਼ੀਆਂ ਨੇ ਕਹਿ ਦਿੱਤਾ, ਤੈਨੂੰ ਪੂਰਨਮਾਸੀ ਵਾਲੇ ਦਿਨ ਤਸ਼ਕ ਨਾਗ ਦੇ ਇੱਕ ਨਾਗ ਨੇ, ਸੱਪ ਨੇ ਡੰਗ ਮਾਰਨਾ, ਤੇਰੀ ਮੌਤ ਹੋਵੇਗੀ। ਸਮਾਂ ਦੱਸ ਦਿੱਤਾ ਗਿਆ, ਦਿਨ ਦੱਸ ਦਿੱਤਾ ਗਿਆ। ਰਾਜਾ ਪਰੀਖਸ਼ਤ ਨੂੰ ਤੱਕ ਸੱਪ ਜਿਹੜਾ ਕਿਉਂ ਡੰਗਣਾ ਚਾਹੁੰਦਾ ਸੀ, ਕਿਸ ਕਾਰਨ? ਆਓ ਇਸ ਦੀ ਬਾਬਤ ਵੀ ਆਪਾਂ ਪੜਤਾਲ ਕਰੀਏ। ਤੇ ਪਰੀਖਸ਼ਤ ਜਿਹੜਾ ਹੈ ਉਹ ਅਭਿਮਨੂ ਦਾ ਪੁੱਤਰ ਹੈ।
ਅਭਿਮਨੂ ਅਰਜਨ ਦਾ ਪੁੱਤਰ ਹੈ। ਚੱਕਰਵਿਊਹ ਦੇ ਵਿੱਚ ਘੇਰੇ ਵਿੱਚ ਆ ਕੇ ਜਦੋਂ ਅਭਿਮਨੂ ਮਾਰਿਆ ਜਾਂਦਾ ਹੈ ਜੰਗ ਦੇ ਮੈਦਾਨ ਦੇ ਵਿੱਚ, ਤੇ ਪਿਆਰਿਓ ਉਹਦੇ ਮਰਨ ਤੋਂ ਬਾਅਦ ਰਾਜਾ ਪਰੀਕਸ਼ਿਤ ਜਿਹੜਾ ਉਹ ਜਨਮ ਲੈਂਦਾ। ਪਰੀਕਸ਼ਿਤ ਦੇ ਘਰ ਗਾਂਹ ਫਿਰ ਪੁੱਤਰ ਪੈਦਾ ਹੁੰਦਾ ਹੈ ਜਿਸ ਦਾ ਨਾਮ ਹੈ ਜਨਮੇਜਾ। ਸੋ ਗੁਰੂ ਸਵਾਰਿਓ, ਇਹ ਪਰੀਕਸ਼ਿਤ ਰਾਜਾ ਜੰਗਲ ਦੇ ਵਿੱਚ ਸ਼ਿਕਾਰ ਕਰਦਾ ਕਰਦਾ ਹੋਇਆ ਅੱਗੇ ਜਾ ਰਿਹਾ ਹੈ। ਜੰਗਲ ਦੇ ਵਿੱਚ ਇੱਕ ਜਾਨਵਰ ਨੂੰ ਤੀਰ ਮਾਰਦਾ ਘਾਇਲ ਹੋ ਕੇ ਅੱਗੇ ਨਿਕਲ ਜਾਂਦਾ ਹੈ ਔਰ ਅੱਗੇ ਇੱਕ ਕੁਟੀਆ ਦੇਖਦਾ ਹੈ ਤੇ ਕੁਟੀਆ ਦੇ ਵਿੱਚ ਇੱਕ ਰਿਸ਼ੀ ਆਪਣੇ ਧਿਆਨ ਮਗਨ ਹੋਇਆ ਬੈਠਾ ਹੈ। ਉਸ ਨੂੰ ਪੁੱਛਦਾ ਹੈ ਕਿ ਇੱਧਰ ਤੂੰ ਇਹ ਜਾਨਵਰ ਦੇਖਿਆ ਤਾਂ ਨਹੀਂ ਸ਼ਿਕਾਰ ਮੇਰਾ? ਹੁਣ ਰਿਸ਼ੀ ਨੇ ਮੌਨ ਧਾਰਨ ਕੀਤਾ ਹੋਇਆ ਹੈ, ਨਹੀਂ ਬੋਲਿਆ। ਥੱਕਿਆ ਟੁੱਟਿਆ ਰਾਜਾ ਪਰੀਕਸ਼ਿਤ ਕ੍ਰੋਧ ਦੇ ਵਿੱਚ ਆ ਗਿਆ। ਬਾਹਰੋਂ ਮਰਿਆ ਹੋਇਆ ਸੱਪ ਰਿਸ਼ੀ ਦੇ ਗਲ ਦੇ ਵਿੱਚ ਪਾ ਦਿੱਤਾ ਹੈ ਤੇ ਬਾਅਦ ਦੇ ਵਿੱਚ ਜਦੋਂ ਕ੍ਰੋਧ ਮੱਠਾ ਹੋ ਗਿਆ, ਪਸ਼ਚਾਤਾਪ ਕਰਦਾ ਹੋਇਆ ਆਪਣੇ ਘਰ ਨੂੰ ਆ ਗਿਆ। ਉਸ ਰਿਸ਼ੀ ਦਾ ਪੁੱਤਰ ਸ਼੍ਰਿੰਗੀ ਆਣ ਕੇ ਦੇਖਦਾ ਹੈ ਕਿ ਬਾਪੂ ਦੇ ਗਲ ਦੇ ਵਿੱਚ ਮਰਿਆ ਹੋਇਆ ਸੱਪ ਕਿਸੇ ਨੇ ਪਾਇਆ ਹੈ। ਉਧਰੋਂ ਮੌਨ ਵਰਤ ਦਾ ਸਮਾਂ ਸਮਾਪਤ ਹੋ ਚੁੱਕਾ ਸੀ। ਕਹਿਣ ਲੱਗਾ, ਪਿਤਾ ਜੀ ਇਹ ਕੀ? ਕਹਿੰਦਾ ਵੀ ਰਾਜਾ ਪਰੀਕਸ਼ਿਤ ਆਇਆ ਸੀ, ਮੈਂ ਮੌਨ ਵਰਤ ਦੇ ਵਿੱਚ ਸਾਂ, ਸ਼ਿਕਾਰ ਦੀ ਬਾਬਤ ਪੁੱਛਦਾ ਸੀ, ਮੈਂ ਬੋਲਿਆ ਨਹੀਂ। ਗੁੱਸੇ ਵਿੱਚ ਕ੍ਰੋਧਿਤ ਹੋ ਕੇ ਕਿ ਮੈਂ ਰਾਜਾ ਹਾਂ, ਮਰਿਆ ਸੱਪ ਮੇਰੇ ਗਲ ਦੇ ਵਿੱਚ ਪਾ ਦਿੱਤਾ। ਇਤਨਾ ਸਰਿੰਗੀ ਕ੍ਰੋਧਿਤ ਹੋਇਆ, ਕਹਿਣ ਲੱਗਾ ਆਉਂਦੀ ਪੁੰਨਿਆਂ ਨੂੰ, ਆਉਂਦੀ ਪੂਰਨਮਾਸ਼ੀ ਨੂੰ, ਸੱਤਾਂ ਦਿਨਾਂ ਨੂੰ ਰਾਜਾ ਪਰੀਕਸ਼ਿਤ ਦੀ ਮੌਤ ਹੋਵੇਗੀ ਤਕਸ਼ ਨਾਗ ਦੇ ਨਾਲ, ਔਰ ਇਹ ਰਾਜਾ ਜਿਹੜਾ ਹੈ ਉਹ ਖਤਮ ਹੋ ਜਾਵੇਗਾ। ਤੇ ਇੰਨੀ ਗੱਲ ਕਹਿ ਕੇ ਭਗਤੀ ਦੇ ਵਿੱਚ ਜੁੜ ਜਾਂਦਾ ਹੈ। ਪਿਆਰਿਓ, ਭਗਤੀ ਕਰਦਿਆਂ ਤਕਸ਼ ਨੂੰ ਬੇਨਤੀ ਕਰਦਾ ਹੈ ਕਿ ਇਸ ਰਾਜੇ ਨੂੰ ਡੰਗਣਾ ਹੈ। ਪਿਆਰਿਓ, ਬੜੀਆਂ ਬੜੀਆਂ ਕਥਾ ਕਹਾਣੀਆਂ ਵੱਖੋ ਵੱਖਰੀਆਂ ਨੇ। ਕੁਝ ਕਹਿੰਦੇ ਨੇ ਕਿ ਰਾਜੇ ਨੇ ਮਹੱਲ ਬਣਾ ਲਿਆ ਇੱਕ ਥੰਮ ਦੇ ਉੱਤੇ, ਉਸ ਦੇ ਵਿੱਚ ਪਰੀਕਸ਼ਿਤ ਨੂੰ ਜਿਹੜਾ ਹੈ ਨਾਗ ਜਾ ਕੇ ਡੰਗ ਮਾਰਦਾ ਹੈ। ਕੁਝ ਕਥਾ ਵਿਚਾਰਾਂ ਦੇ ਵਿੱਚ ਪਿਆਰਿਓ ਪਾਣੀ ਦੇ ਵਿੱਚ ਲੋਹੇ ਦਾ ਕਿਲ੍ਹਾ ਉਸਾਰਨ ਦੀ ਗੱਲ ਕਹੀ ਗਈ ਹੈ, ਉਸ ਦੇ ਵਿੱਚ ਰਹਿੰਦਾ ਹੈ। ਉਸ ਦੇ ਵਿੱਚ ਵੀ ਫੁੱਲਾਂ ਦੇ ਨਾਲ ਤਕਸ਼ ਨਾਗ ਕੀੜਾ ਬਣ ਕੇ ਚਲਾ ਜਾਂਦਾ ਅਤੇ ਡੰਗ ਦਿੰਦਾ। ਸੋ ਕਹਿਣ ਦਾ ਭਾਵ ਵੱਖ ਵੱਖ ਵਿਚਾਰਾਂ ਨੇ, ਵਿਧੀ ਦਾ ਵਿਧਾਨ ਆਪਾਂ ਤੇ ਇਹ ਬਚਨ ਕਰਨੇ ਨੇ ਕਿ ਜੋ ਪ੍ਰਮਾਤਮਾ ਦਾ ਹੁਕਮ ਹੈ ਉਸ ਤੋਂ ਬਗੈਰ ਪੱਤਾ ਵੀ ਨਹੀਂ ਹਿੱਲ ਸਕਦਾ। ਪਰਮੇਸ਼ਰ ਦੇ ਹੁਕਮ ਦੇ ਨਾਲ ਸਾਰੀ ਸ੍ਰਿਸ਼ਟੀ ਚੱਲਦੀ ਹੈ। ਸੋ ਗੁਰੂ ਸਵਾਰਿਓ, ਜਿਸ ਵੇਲੇ ਤਕਸ਼ ਨਾਗ ਉਸ ਦੇ ਪ੍ਰੀਕਸ਼ਤ ਦੇ ਰੈਣ ਬਸੇਰੇ ਵੱਲੇ ਜਾਂਦਾ ਹੈ ਤੇ ਇੱਕ ਰਿਸ਼ੀ ਜੋ ਕਿ ਇੱਕ ਫੁੱਲਾਂ ਦਾ ਗੁਲਦਸਤਾ ਲੈ ਕੇ ਆਉਂਦਾ ਹੈ ਔਰ ਤਕਸ਼ ਨਾਗ ਛੋਟੇ ਜਿਹੇ ਕੀੜੇ ਦਾ ਰੂਪ ਧਾਰਨ ਕਰਕੇ ਉਸ ਉੱਪਰ ਬੈਠ ਜਾਂਦਾ ਹੈ। ਰਾਜਾ ਪ੍ਰੀਖਸ਼ਤ ਨੇ ਆਪਣੇ ਝੁੱਗੀ ਝੌਂਪੜੀ ਕਹਿ ਲਈਏ, ਮਹਿਲ ਕਹਿ ਲਈਏ, ਉਸ ਦੇ ਆਲੇ ਦੁਆਲੇ ਬੜਾ ਤਗੜਾ ਇੰਤਜ਼ਾਮ ਕੀਤਾ ਹੈ, ਬਹੁਤ ਵੱਡੀ ਸੁਰੱਖਿਆ ਲਗਾਈ ਗਈ ਹੈ। ਪਰ ਹੋਣੀ ਨੂੰ ਜੋ ਮਨਜ਼ੂਰ ਹੋਵੇ ਪਿਆਰਿਓ, ਉਸ ਤੋਂ ਅੱਗੇ ਗੱਲ ਨਹੀਂ ਚੱਲ ਸਕਦੀ। ਸੋ ਹੋਣੀ ਨੂੰ ਕੀ ਮਨਜ਼ੂਰ ਹੋਇਆ, ਉਹ ਜਿਹੜਾ ਰਿਸ਼ੀ ਸੀ ਫੁੱਲਾਂ ਦਾ ਗੁਲਦਸਤਾ ਲੈ ਕੇ ਆਇਆ। ਉਸਨੇ ਉਸਦੇ ਬਾਡੀਗਾਰਡ, ਉਸਨੇ ਉਸਦੇ ਅੰਗ ਰੱਖਿਆ ਨੂੰ ਕਿਹਾ ਕਿ ਤੁਸੀਂ ਸੁਨੇਹਾ ਦਿਓ ਰਾਜੇ ਪ੍ਰੀਖਸ਼ਤ ਨੂੰ ਕਿ ਫਲਾਂ ਫਲਾਂ ਰਿਸ਼ਤੀ ਜਿਹੜਾ ਰਿਸ਼ੀ ਹੈ ਮਿਲਣ ਵਾਸਤੇ ਆਇਆ ਹੈ, ਆਪ ਜੀ ਦੇ ਸਤਿਕਾਰ ਵਜੋਂ ਫੁੱਲਾਂ ਦਾ ਗੁਲਦਸਤਾ ਭੇਟਾ ਕਰਨਾ ਹੈ। ਸੋ ਪਿਆਰਿਓ, ਉਸੇ ਵੇਲੇ ਪ੍ਰੀਖਸ਼ਤ ਨੂੰ ਸੁਨੇਹਾ ਦਿੱਤਾ, ਪ੍ਰੀਖਸ਼ਤ ਨੇ ਆਉਣ ਦੀ ਆਗਿਆ ਦੇ ਦਿੱਤੀ। ਤਕਸ਼ ਨਾਗ ਜਿਹੜਾ ਸੀ ਉਹ ਫੁੱਲਾਂ ਦੇ ਉੱਤੇ ਬੈਠਾ ਸੀ ਔਰ ਫੁੱਲਾਂ ਦੇ ਵਿੱਚੋਂ ਜਿਸ ਵੇਲੇ ਉਸਨੇ ਗੁਲਦਸਤੇ ਨੂੰ ਪਕੜਿਆ, ਸੁੰਘਣ ਲੱਗਾ, ਮੱਥੇ ਦੇ ਵਿੱਚ ਡੰਗ ਮਾਰਿਆ ਤੇ ਪ੍ਰੀਖਸ਼ਤ ਰਾਜੇ ਦੀ ਮੌਤ ਹੋ ਗਈ। ਹੁਣ ਜਿਸ ਵੇਲੇ ਇਸ ਦੇ ਪੁੱਤਰ ਨੂੰ ਪਤਾ ਲੱਗਾ, ਜਨਮੇਜੇ ਨੂੰ ਪਤਾ ਲੱਗਾ ਕਿ ਮੇਰੇ ਪਿਤਾ ਦੀ ਮੌਤ ਜਾਣੇ ਅਣਜਾਣੇ ਦੇ ਵਿੱਚ ਇੱਕ ਰਿਸ਼ੀ ਦੇ ਸ਼੍ਰਿੰਗੀ ਦੇ ਸ਼ਰਾਪ ਦੇ ਨਾਲ ਤਕਸ਼ ਨਾਗ ਨੇ ਡੰਗਿਆ ਤੇ ਮੌਤ ਹੋ ਗਈ ਹੈ, ਮੈਂ ਸਾਰੇ ਸੱਪਾਂ ਦਾ ਖਾਤਮਾ ਕਰ ਦੇਵਾਂਗਾ, ਮੈਂ ਇਸ ਦੁਨੀਆ ਦੇ ਉੱਤੇ ਸੱਪ ਰਹਿਣ ਹੀ ਨਹੀਂ ਦੇਵਾਂਗਾ, ਨਾ ਸੱਪ ਇੱਥੇ ਰਹੇਗਾ, ਨਾ ਕਿਸੇ ਨੂੰ ਡੰਗੇਗਾ, ਨਾ ਕਿਸੇ ਦੀ ਹੱਤਿਆ ਹੋਵੇਗੀ। ਸੋ ਪਿਆਰਿਓ, ਉਸੇ ਵੇਲੇ ਉਸਨੇ ਸੱਪਾਂ ਨੂੰ ਫੜਨਾ ਸ਼ੁਰੂ ਕੀਤਾ ਔਰ ਜਿਸ ਵੇਲੇ ਸੱਪਾਂ ਦਾ ਇੱਥੋਂ ਤੱਕ ਦੱਸਦੇ ਨੇ ਕਿ ਉਹ ਹਾਲ ਕਰਦਾ ਸੀ ਕਿ ਸੱਪ ਜਿਹੜੇ ਸੀ ਉਹ ਰੋਜ਼ਾਨਾ ਉਹਨਾਂ ਦਾ ਮੰਜਾ ਬੁਣਨਾ, ਮੰਜਾ ਬੁਣ ਕੇ ਉਸਦੇ ਉੱਤੇ ਸੌਣਾ, ਉਹ ਜਿੰਨੇ ਸੱਪ ਮਰ ਜਾਂਦੇ ਸੀ ਸੁੱਟ ਦਿੰਦਾ ਸੀ। ਫਿਰ ਉਸਨੇ ਇੱਕ ਜੱਗ ਕਰਨਾ ਸ਼ੁਰੂ ਕੀਤਾ ਔਰ ਉਸ ਜੱਗ ਦੇ ਵਿੱਚ ਪਿਆਰਿਓ ਜਿਹੜਾ ਸੱਪ ਸੀ ਉਹ ਆਣ ਕੇ ਅੱਗ ਦੇ ਵਿੱਚ ਡਿੱਗਦੇ ਤੇ ਤੜਪ ਤੜਪ ਕੇ ਮਰ ਜਾਂਦੇ। ਇਸ ਗੱਲ ਦਾ ਵਸੁਕੀ ਨਾਗ ਨੇ ਆਪਣੀ ਭੈਣ ਜਰਤਕਾਰੂ ਤੋਂ ਨਾਗਾਂ ਦੀ ਰੱਖਿਆ ਵਾਸਤੇ ਬੇਨਤੀ ਕੀਤੀ, ਜਿਸ ਦੇ ਬਾਅਦ ਜਰਤਕਾਰੂ ਨੇ ਆਪਣੇ ਪੁੱਤਰ ਅਸਤਕ ਨੂੰ ਜੱਗ ਰੋਕਣ ਵਾਸਤੇ ਪ੍ਰੇਰਨ ਕੀਤਾ। ਅਸਤਕ ਨੇ ਜੱਗ ਸਥਲ ਪਰ ਜਾ ਕਰ ਜੱਗ ਨੂੰ ਰੋਕਿਆ ਤੇ ਉਹਨਾਂ ਨਾਗਾਂ ਦੀ ਰੱਖਿਆ ਕੀਤੀ ਔਰ ਰਾਜੇ ਜਨਮੇਜੇ ਦੇ ਕੋਲੋਂ ਇਸ ਗੱਲ ਦੀ ਮਾਫੀ ਵੀ ਮੰਗੀ ਜੋ ਉਹਨਾਂ ਤੋਂ ਗਲਤੀ ਹੋਈ ਸੀ। ਸੋ ਪਿਆਰਿਓ, ਇਸ ਤਰੀਕੇ ਦੇ ਨਾਲ ਇਹ ਜਿਹੜਾ ਵਿਧੀ ਦਾ ਵਿਧਾਨ ਹੈ ਨਾ, ਉਹ ਚੱਲਦਾ ਹੀ ਰਹਿੰਦਾ ਹੈ। ਇਸ ਤੋਂ ਅੱਗੇ ਸੁਣੋ।
ਔਰ ਜੋ ਮੈਂ ਨਹੀਂ ਚਾਹਿਆ ਸੀ ਹੋ ਗਿਆ। ਜਗਤ ਇਤਨਾ ਜੋ ਰੋ ਰਿਹਾ ਹੈ, ਉਹਦਾ ਮੂਲ ਕਾਰਨ ਹੈ ਉਹ ਜੋ ਚਾਹ ਰਿਹਾ ਹੈ ਉਹ ਨਹੀਂ ਹੁੰਦਾ, ਜੋ ਉਸ ਨੂੰ ਉਹ ਕਬੂਲ ਨਹੀਂ ਹੈ। ਔਰ ਜੋ ਮੈਂ ਚਾਹਨਾ ਐਸਾ ਹੋਵੇ, ਨਹੀਂ ਕਿਸੇ ਦੀ ਰਜ਼ਾ ਦੇ ਵਿੱਚ ਇਹ ਦਰਿਆ ਪਏ ਵਗਦੇ ਨੇ, ਕਿਸੇ ਦੇ ਹੁਕਮ ਦੇ ਵਿੱਚ ਸੂਰਜ, ਚੰਨ, ਤਾਰੇ ਗਰਦਿਸ਼ ਦੇ ਵਿੱਚ ਨੇ। ਸਾਰਾ ਬ੍ਰਹਿਮੰਡ ਜੋ ਚੱਲ ਰਿਹਾ ਹੈ ਕਿਸੇ ਦੀ ਰਜ਼ਾ ਦੇ ਵਿੱਚ ਚੱਲ ਰਿਹਾ ਹੈ। ਐ ਮਨੁੱਖ, ਤੂੰ ਗਹਿਰਾਈ ਨਾਲ ਦੇਖ ਤੇ ਤੂੰ ਉਸੇ ਦੇ ਹੁਕਮ ਵਿੱਚ ਹੈ। ਰੋਣਾ ਇਸ ਗੱਲ ਦਾ ਹੈ ਕਿ ਉਹ ਹੁਕਮ ਕਬੂਲ ਨਹੀਂ, ਇਹ ਹੋਣੀ ਕਬੂਲ ਨਹੀਂ। ਹੁਣ ਕੌਣ ਦੱਸੇ, ਜਗਤ ਮੇਰੀ ਚਾਹਤ ਨਾਲ ਨਹੀਂ ਚੱਲ ਰਿਹਾ, ਇਹ ਤੇ ਪ੍ਰਭੂ ਦੀ ਚਾਹਤ ਨਾਲ ਚੱਲ ਰਿਹਾ ਹੈ। ਮੇਰੀ ਚਾਹਤ ਜਦ ਪ੍ਰਭੂ ਦੀ ਚਾਹਤ ਨਾਲ ਟਕਰਾਉਂਦੀ ਏ, ਮੇਰੀ ਚਾਹਤ ਹਾਰ ਖਾ ਜਾਂਦੀ ਏ। ਹੁੰਦਾ ਹੈ ਪ੍ਰਭੂ ਦਾ ਚਾਹਿਆ ਹੋਇਆ, ਮੇਰਾ ਰੋਣਾ ਨਿਕਲ ਜਾਂਦਾ ਹੈ। ਨਰ ਚਾਹਤ ਕਛਿਆਓ ਔਰੇ ਕੀ ਔਰੇ ਭਈ, ਚਿਤਵ ਤਰੇ ਉਠ ਗੌਰ, ਨਾਨਕ ਫਾਸੀ ਗਲ ਪਰੀ। ਜਿਤਨੇ ਚਿਰ ਤੱਕ ਮਨੁੱਖ ਨੂੰ ਹੋਣੀ ਕਬੂਲ ਨਹੀਂ, ਜੰਮਣਾ ਮਰਨਾ ਚੱਲਦਾ ਹੀ ਰਹਿੰਦਾ ਹੈ। ਜਿਸ ਦਿਨ ਹੋਣੀ ਕਬੂਲ ਹੋ ਗਈ, ਉਸੇ ਦਿਨ ਮਨੁੱਖ ਸਮਾਧੀ ਲੀਨ ਹੋ ਜਾਂਦਾ ਹੈ। ਪਰਮ ਆਨੰਦ ਦੀ ਵਰਸ਼ਾ ਉਸ 'ਤੇ ਹੋ ਜਾਂਦੀ ਹੈ, ਆਨੰਦਮਈ ਜੀਵਨ ਬਤੀਤ ਕਰਦਾ ਹੈ। ਐਸਾ ਮਨੁੱਖ ਜਨਮ ਮਰਨ ਦੇ ਗੇੜ ਤੋਂ ਬਚ ਜਾਂਦਾ ਹੈ। ਐਸਾ ਮਨੁੱਖ ਹਰ ਵਕਤ ਰਜ਼ਾ ਦੇ ਵਿੱਚ ਰਾਜੀ ਹੈ। ਉਸ ਨੂੰ ਸਮਝ ਆ ਜਾਂਦੀ ਹੈ, ਸਵੇਰੇ ਸੂਰਜ ਉਗਿਆ ਮੇਰੀ ਚਾਹਤ ਨਾਲ ਨਹੀਂ, ਕਿਸੇ ਦੀ ਰਜ਼ਾ ਦੇ ਵਿੱਚ ਉਗਿਆ। ਸ਼ਾਮ ਨੂੰ ਸੂਰਜ ਛਿਪ ਰਿਹਾ ਹੈ, ਇਹ ਮੇਰੀ ਮੰਗ ਕਰਕੇ ਨਹੀਂ, ਇਹ ਕਿਸੇ ਦੀ ਰਜ਼ਾ ਦੇ ਵਿੱਚ ਹੈ। ਉਸ ਉਸ ਰਜ਼ਾ ਦੇ ਵਹਿਣ ਦੇ ਵਿੱਚ ਇਹ ਆਪਣਾ ਸਾਰਾ ਕੁਛ ਕਰ ਰਿਹਾ ਹੈ। ਸੋ ਪਿਆਰਿਓ, ਇਸੇ ਤਰ੍ਹਾਂ ਹੀ ਰਾਜਾ ਜਨਮੇਜਾ ਦੇ ਮਤੀ ਬਰਜ ਵਿਆਸ ਪੜ੍ਹਾਇਆ, ਤੇ ਕਰ ਜਗ ਕਾਰਾਂ ਅਠਾਰਾਂ ਘਾਇ ਕਿਤਨ ਚਲੇ ਚਲਾਇਆ। ਪਿਆਰਿਓ, ਜਨਮੇਜੇ ਨੇ ਵੀ ਇਹੀ ਗਿਲਾ ਕੀਤਾ ਸੀ ਕਿ ਸਾਡੀ ਪਾਂਡਵਾਂ ਦੀ ਇੰਨੀ ਫੌਜ ਮਰ ਗਈ, ਕੌਰਵਾਂ ਦੀ ਫੌਜ ਖਤਮ ਹੋ ਗਈ, ਅਠਾਰਾਂ ਕੂਹਣੀਆਂ ਧੂੜ ਦੇ ਨਾਲ ਪਾਂਡਵਾਂ ਦੀ ਫੌਜ ਦੀ ਧੂੜ ਦੇ ਨਾਲ ਭਰ ਜਾਂਦੀਆਂ ਸਨ। ਘੱਟੇ ਤੇ ਗਰਦਿਸ਼ ਦੇ ਨਾਲ ਇਤਨਾ ਫੌਜ ਦਾ ਖਿਲਾਰਾ ਸੀ, ਅਠਾਰਾਂ ਬਾਰਾਂ ਯੋਜਨ,
ਬਾਰਾਂ ਯੋਜਨ ਅਠਤਾਲੀ ਕੋਹ ਦੇ ਵਿੱਚ ਖਿਲਾਰਾ ਸੀ, ਖਤਮ ਹੋ ਗਈ, ਸਾਰਾ ਕੁਛ ਖਤਮ ਹੋ ਗਿਆ। ਇਹ ਐਸਾ ਕਿਉਂ ਹੋਇਆ? ਇਹ ਜਨਮੇਜਾ ਪੁੱਛਦਾ ਹੈ ਵਿਆਸ ਰਿਸ਼ੀ ਨੂੰ। ਵਿਆਸ ਰਿਸ਼ੀ ਨੇ ਦੱਸਿਆ ਕਿ ਇਹ ਜੋ ਕੁਛ ਹੁੰਦਾ ਹੈ ਪਰਮੇਸ਼ਰ ਦੇ ਹੁਕਮ ਵਿੱਚ ਹੁੰਦਾ ਹੈ, ਇਸ ਨੂੰ ਕੋਈ ਟਾਲ ਨਹੀਂ ਸਕਦਾ। ਕਹਿੰਦਾ ਜੇ ਪਹਿਲਾਂ ਪਤਾ ਲੱਗ ਜਾਵੇ ਤੇ ਐਸੀ ਗੱਲ ਤਾਂ ਹੈ ਹੀ ਨਹੀਂ ਕਿ ਟਲ ਨਹੀਂ ਸਕਦਾ, ਪਹਿਲਾਂ ਪਤਾ ਹੋਣਾ ਚਾਹੀਦਾ ਹੈ। ਕਹਿਣ ਲੱਗੇ ਚੰਗਾ ਸੁਣ ਫਿਰ, ਤੂੰ ਹੀ ਆਪਣੀ ਗੱਲ ਸੁਣ ਲੈ। ਕਹਿਣ ਲੱਗੇ ਦੱਸੋ। ਕਹਿੰਦੇ ਤੂੰ ਇੱਕ ਵਧੀਆ ਨਸਲ ਦੀ ਘੋੜੀ ਖਰੀਦੇਗਾ, ਉਸ ਘੋੜੀ 'ਤੇ ਸਵਾਰੀ ਕਰਕੇ ਜੰਗਲਾਂ ਦੇ ਵਿੱਚ ਤੂੰ ਸ਼ਿਕਾਰ ਖੇਡਣ ਜਾਵੇਂਗਾ, ਥੱਕ ਟੁੱਟ ਕੇ ਸਾਰੀ ਦਿਹਾੜੀ ਸ਼ਿਕਾਰ ਨਹੀਂ ਮਿਲੇਗਾ। ਇੱਕ ਸੋਹਣੀ ਛਾਵੇਂ ਰੁੱਖ ਦੇ ਨਾਲ ਘੋੜੀ ਨੂੰ ਬੰਨ੍ਹੇਗਾ ਔਰ ਉਸ ਦੇ ਨਾਲ ਇੱਕ ਚਸ਼ਮਾ ਹੈ, ਇੱਕ ਵੱਡਾ ਸਾਰਾ ਤਲਾਬ ਬਣਿਆ ਹੈ, ਉਸ ਵਿੱਚੋਂ ਇੱਕ ਘੋੜਾ ਨਿਕਲੇਗਾ ਜੋ ਆਪ ਜੀ ਦੀ ਘੋੜੀ ਦੇ ਨਾਲ ਮੇਲ ਕਰ ਜਾਵੇਗਾ। ਸਮਾਂ ਪਾ ਕੇ ਤੇਰੀ ਘੋੜੀ ਇੱਕ ਵਛੇਰੇ ਨੂੰ ਜਨਮ ਦੇਵੇਗੀ। ਉਹ ਵਛੇਰਾ ਐਡਾ ਸੋਹਣਾ ਹੋਵੇਗਾ ਕਿ ਉਸ ਨੂੰ ਦੇਖਣ ਵਾਸਤੇ ਦੁਨੀਆ ਦੂਰ ਦੂਰ ਤੋਂ ਆਵੇਗੀ। ਤੂੰ ਉਸ ਘੋੜੇ ਨੂੰ ਵੱਢ ਕੇ ਅਸ਼ਵਮੇਧ ਜੱਗ ਕਰੇਗਾ। ਅਸ਼ਵਮੇਧ ਜੱਗ ਦੇ ਵਿੱਚ ਬ੍ਰਾਹਮਣ ਪ੍ਰਸ਼ਾਦਾ ਛਕਣਗੇ, ਆਪ ਜੀ ਦੀ ਪਤਨੀ ਨਾਲ ਛਕਾਏਗੀ, ਪੇਟ ਤੋਂ ਪੱਲੂ ਚੱਕਿਆ ਜਾਵੇਗਾ, ਬ੍ਰਾਹਮਣਾਂ ਨੂੰ ਹਾਸਾ ਨਿਕਲ ਜਾਵੇਗਾ ਔਰ ਉਸ ਹਾਸੇ ਦੇ ਵਿੱਚ ਤੂੰ ਉਹਨਾਂ ਬ੍ਰਾਹਮਣਾਂ ਨੂੰ ਕਤਲ ਕਰ ਦੇਵੇਂਗਾ। ਤੇਰਾ ਜੱਗ ਸੰਪੂਰਨ ਨਹੀਂ ਹੋਵੇਗਾ, ਤੇਰਾ ਜੱਗ ਫਿਰ ਉਸੇ ਤਰ੍ਹਾਂ ਹੀ ਰਹਿ ਜਾਵੇਗਾ। ਇਹ ਕੁਦਰਤ ਦਾ ਵਿਧਾਨ ਹੈ। ਕਹਿਣ ਲੱਗਾ ਕਿ ਪਹਿਲੇ ਨੰਬਰ 'ਤੇ ਮੈਂ ਘੋੜੀਆਂ ਨਹੀਂ ਖਰੀਦਾਂਗਾ। ਉਸ ਨੇ ਆਪਣੇ ਰਾਜ ਦੇ ਵਿੱਚ ਐਲਾਨ ਕਰ ਦਿੱਤਾ, ਜਿਤਨੀਆਂ ਵੀ ਸਾਡੇ ਤਬੇਲਿਆਂ ਦੇ ਵਿੱਚ ਘੋੜੀਆਂ ਨੇ ਵੇਚ ਦਿਓ, ਅਸੀਂ ਘੋੜੀਆਂ ਨਹੀਂ ਰੱਖਣੀਆਂ ਚਾਹੁੰਦੇ। ਔਰ ਦੂਸਰਾ ਪ੍ਰਣ ਕੀਤਾ ਕਿ ਜੇ ਘੋੜੀ ਹੋਵੇਗੀ ਵੀ ਤੇ ਮੈਂ ਕਦੇ ਚੜ੍ਹ ਕੇ ਉਹਦੇ 'ਤੇ ਜੰਗਲ 'ਚ ਨਹੀਂ ਜਾਵਾਂਗਾ। ਜੇ ਜੰਗਲ ਦੇ ਵਿੱਚ ਜਾਵਾਂਗਾ ਤਾਂ ਮੈਂ ਬੰਨ੍ਹ ਕੇ ਸੌਵਾਂਗਾ ਨਹੀਂ, ਅਤੇ ਜੇ ਮੈਂ ਜੰਗਲ ਦੇ ਵਿੱਚ ਸੌਂ ਗਿਆ ਤਾਂ ਫਿਰ ਭਾਣਾ ਤਾਂ ਇਹੀ ਵਾਪਰੇਗਾ ਨਾ।
ਫੇਰ ਕਹਿਣ ਦਾ ਭਾਵ ਵਿਧੀ ਦਾ ਵਿਧਾਨ ਜੋ ਕੁਝ ਉਸ ਨੂੰ ਦੱਸਿਆ ਸੀ ਉਸੇ ਤਰ੍ਹਾਂ ਹੀ ਹੋਇਆ, ਕਿਉਂਕਿ ਹੋਣੀ ਨੂੰ ਕੋਈ ਟਾਲ ਨਹੀਂ ਸਕਦਾ। ਕਹਿੰਦੇ ਨੇ ਇੱਕ ਵਾਰ ਦੇਵਤਿਆਂ ਦੀ ਮੀਟਿੰਗ ਚੱਲਦੀ ਹੈ। ਦੇਵਤਿਆਂ ਦੇ ਵਾਹਨ ਆਪੋ ਆਪਣੇ ਵੱਖਰੇ ਨੇ, ਜਿਵੇਂ ਕਿ ਧਰਮਰਾਜ ਦਾ ਝੋਟਾ, ਕਿਸੇ ਦਾ ਗਰੜ, ਕਿਸੇ ਦਾ ਬਾਜ, ਕਿਸੇ ਦਾ ਕਬੂਤਰ, ਵੱਖੋ ਵੱਖਰੇ ਆਪਣੇ ਵਾਹਣਾਂ ਦੇ ਉੱਤੇ ਚੜ੍ਹ ਕੇ ਆਉਂਦੇ ਨੇ। ਸਾਰੇ ਬੈਠੇ ਨੇ, ਉਹਨਾਂ ਦੇ ਵਾਹਨ ਜਿਹੜੇ ਨੇ ਉਹ ਉੱਪਰ ਬੈਠੇ ਨੇ ਅਤੇ ਸਭ ਤੋਂ ਬਾਅਦ ਵਿੱਚ ਧਰਮਰਾਜ ਆਉਂਦਾ ਹੈ ਆਪਣੇ ਝੋਟੇ 'ਤੇ ਚੜ੍ਹ ਕੇ। ਜਿਸ ਵੇਲੇ ਉਤਰ ਕੇ ਦੇਖਦਾ ਹੈ ਚਾਰ ਚੁਫੇਰੇ 'ਤੇ ਜਿਸ ਬੰਨੇ ਉਹ ਪੰਛੀ ਬੈਠੇ ਨੇ, ਗਰੜ ਵਰਗੇ, ਬਾਜ ਵਰਗੇ, ਕਬੂਤਰ ਵਰਗੇ, ਉਹਨਾਂ ਵੱਲੇ ਨਿਗਾਹ ਦੌੜਾਉਂਦਾ ਹੈ। ਔਰ ਜਿਸ ਵੇਲੇ ਪਿਆਰੇ ਉਹਨਾਂ ਨੂੰ ਦੇਖਦਾ ਹੈ ਅਤੇ ਉਸਨੇ ਕਬੂਤਰ ਨੂੰ ਬੜੀ ਨਿਗਾਹ ਲਾ ਕੇ ਤੱਕਿਆ। ਜਦੋਂ ਕਬੂਤਰ ਨੂੰ ਨਿਗਾਹ ਲਾ ਕੇ ਤੱਕਿਆ ਹੈ, ਉਸ ਤੋਂ ਬਾਅਦ ਆਪਣੀ ਮੀਟਿੰਗ ਦੇ ਅੰਦਰ ਚਲੇ ਗਿਆ। ਕਬੂਤਰ ਦਾ ਰੰਗ ਬਦਲਣਾ ਸ਼ੁਰੂ ਹੋ ਗਿਆ। ਮਨ ਦੇ ਵਿੱਚ ਵਿਚਾਰ ਆ ਗਈ ਕਿ ਮੇਰਾ ਅਖੀਰਲਾ ਸਮਾਂ ਆ ਚੁੱਕਾ ਹੈ, ਜਿਸ ਤਰੀਕੇ ਦੇ ਨਾਲ ਅੱਜ ਮੈਨੂੰ ਧਰਮਰਾਜ ਨੇ ਤੱਕਿਆ ਹੈ। ਇੰਨੇ ਨੂੰ ਗੱਲਬਾਤ ਬਾਜ ਦੇ ਨਾਲ ਕੀਤੀ। ਬਾਜ ਨੂੰ ਕਹਿਣ ਲੱਗਾ ਕਿ ਅੱਜ ਮੈਨੂੰ ਧਰਮਰਾਜ ਨੇ ਬੜੇ ਗੌਰ ਨਾਲ ਤੱਕਿਆ, ਮੇਰਾ ਅੰਤ ਸਮਾਂ ਲੱਗਦਾ ਆ ਗਿਆ। ਬਾਜ ਕਹਿਣ ਲੱਗਾ, ਐਸਾ ਕੁਛ ਨਹੀਂ ਹੁੰਦਾ, ਚੱਲ ਮੈਂ ਤੈਨੂੰ ਇਹਨਾਂ ਦੀ ਪਹੁੰਚ ਤੋਂ ਦੂਰ ਛੱਡ ਆਉਣਾ ਹੈ, ਜਿੰਨੇ ਚਿਰ ਨੂੰ ਮੀਟਿੰਗ ਹੈ। ਪਹਾੜਾਂ ਦੀਆਂ ਖੰਦਰਾਂ ਦੇ ਵਿੱਚ ਛੱਡ ਆਵਾਂਗਾ, ਜਿੱਥੇ ਤੈਨੂੰ ਕਿਸੇ ਕਿਸਮ ਦਾ ਡਰ ਨਹੀਂ ਰਹੇਗਾ। ਸੋ ਪਿਆਰਿਓ, ਬਾਜ ਨੇ ਕਬੂਤਰ ਨੂੰ ਆਪਣੇ ਕੰਧਿਆਂ 'ਤੇ ਬਿਠਾਇਆ ਹੈ, ਕਿਉਂਕਿ ਕਬੂਤਰ ਇਤਨਾ ਉੱਡ ਕੇ ਦੂਰ ਜਾ ਨਹੀਂ ਸੀ ਸਕਦਾ। ਬਾਜ ਦੀ ਉਡਾਨ ਬੜੀ ਲੰਮੀ ਸੀ। ਆਪਣੇ ਕੰਧਿਆਂ 'ਤੇ ਬਿਠਾ ਕੇ ਉਸ ਨੂੰ ਪਹਾੜਾਂ ਦੀਆਂ ਖੰਦਰਾਂ ਦੇ ਵਿੱਚ ਛੱਡ ਕੇ ਅਖੀਰ ਆਪਣੀ ਜਗ੍ਹਾ 'ਤੇ ਆਣ ਕੇ ਬੈਠ ਗਿਆ। ਉੱਧਰੋਂ ਮੀਟਿੰਗ ਦੀ ਸਮਾਪਤੀ ਹੋਈ। ਸਾਰੇ ਦੇਵਤੇ ਆਪੋ ਆਪਣੇ ਵਾਹਣਾਂ 'ਤੇ ਸਵਾਰ ਹੋਏ। ਇੰਨੇ ਚਿਰ ਨੂੰ ਧਰਮਰਾਜ ਵੀ ਬਾਹਰ ਨਿਕਲਿਆ, ਕੀ ਵੇਖ ਰਿਹਾ ਹੈ, ਕਬੂਤਰ ਨਜ਼ਰ ਨਹੀਂ ਆਇਆ।
ਅੰਤਰ ਆਤਮੇ ਦੀ ਆਵਾਜ਼ ਦੇ ਨਾਲ ਤੱਕਿਆ ਤੇ ਤੱਕ ਕੇ ਬਾਜ ਨੂੰ ਕਹਿਣ ਲੱਗਾ, ਕਿਵੇਂ ਆ, ਛੱਡ ਆਇਆ ਉਹਨੂੰ, ਲਾ ਆਇਆ ਬਿਲੇ? ਬਾਜ ਥੋੜ੍ਹਾ ਜਿਹਾ ਤ੍ਰਭਕਿਆ, ਕਹਿਣ ਲੱਗਾ, ਜੀ ਸਮਝ ਨਹੀਂ ਲੱਗੀ ਗੱਲ ਦੀ। ਕਹਿੰਦਾ, ਮੈਂ ਕਬੂਤਰ ਦੀ ਗੱਲ ਕਰਦਾ ਆਂ ਜਿਹਨੂੰ ਤੂੰ ਖੰਦਰਾਂ ਪਹਾੜਾਂ ਦੀਆਂ 'ਚ ਛੱਡ ਕੇ ਆਇਆ। ਸੋ ਜਦੋਂ ਬਾਜ ਨੂੰ ਸਮਝ ਲੱਗੀ ਕਿ ਮੇਰੀ ਚੋਰੀ ਪਕੜੀ ਗਈ ਹੈ, ਵਾਕਿਆ ਮੈਂ ਉਸ ਨੂੰ ਛੱਡ ਕੇ ਆਇਆ ਹਾਂ। ਕਹਿਣ ਲੱਗਾ, ਹਾਂਜੀ। ਕਹਿੰਦਾ, ਜਾ ਜਾ ਕੇ ਦੇਖ ਲੈ ਉੱਥੇ ਉਹਦਾ ਕੀ ਅਸ਼ਰ ਹੋਇਆ ਪਿਆ ਹੈ। ਕਹਿੰਦਾ, ਮੈਂ ਇਹੀ ਤੱਕਦਾ ਸੀ ਕਿ ਕਬੂਤਰ ਇੱਥੇ ਬੈਠਾ ਹੈ, ਮੌਤ ਇਹਦੀ ਪਹਾੜਾਂ ਦੀਆਂ ਖੁੰਦਰਾਂ ਦੇ ਵਿੱਚ ਲਿਖੀ ਹੈ, ਉੱਥੇ ਤੱਕ ਇਹ ਪਹੁੰਚ ਨਹੀਂ ਸਕਦਾ, ਇਹ ਵਿਧੀ ਦਾ ਵਿਧਾਨ ਕਿਵੇਂ ਬਣੇਗਾ? ਸੋ ਦੇਵਤਿਆਂ ਤੱਕ ਨੂੰ ਨਹੀਂ ਪਤਾ ਪਿਆਰਿਓ। ਪਰਮੇਸ਼ਰ ਨੇ ਕਿਰਪਾ ਕੀਤੀ, ਬਾਜ ਦੇ ਹਿਰਦੇ ਵਿੱਚ ਵਸਿਆ, ਬਾਜ ਨੇ ਉਸ ਨੂੰ ਆਪਣੇ ਉੱਪਰ ਉਠਾਇਆ ਤੇ ਪਹਾੜਾਂ ਦੀਆਂ ਖੰਦਰਾਂ ਦੇ ਵਿੱਚ ਛੱਡ ਆਇਆ। ਤੇ ਧਰਮਰਾਜ ਕਹਿਣ ਲੱਗਾ, ਕਹਿੰਦਾ, ਉਹ ਵੇਖ ਲੈ ਜਾ ਕੇ, ਬਿੱਲੀ ਨੇ ਉਹਦਾ ਗਲਾ ਮਰੋੜਿਆ ਪਿਆ ਈ, ਤੇਰਾ ਧੰਨਵਾਦ, ਤੂੰ ਉਹਨੂੰ ਟਿਕਾਣੇ ਲਾ ਆਇਆ। ਸੋ ਕਹਿਣ ਦਾ ਭਾਵ ਕਿ ਜੋ ਪਰਮੇਸ਼ਰ ਦਾ ਹੁਕਮ ਹੈ, ਸ੍ਰਿਸ਼ਟੀ ਸਾਰੀ ਉਹਦੇ ਹੁਕਮ ਦੇ ਵਿੱਚ ਚੱਲਦੀ ਹੈ। ਉਹਦੇ ਹੁਕਮ ਤੋਂ ਬਗੈਰ ਇੱਕ ਪੱਤਾ ਵੀ ਨਹੀਂ ਹਿਲਦਾ। ਬੰਦਾ ਕਹਿੰਦਾ ਮੈਂ ਕੀਤਾ, ਪਰ ਨਹੀਂ, ਜੋ ਕਰਦਾ ਹੈ ਪਰਮੇਸ਼ਰ ਕਰਦਾ ਹੈ। ਪਰਮੇਸ਼ਰ ਦੇ ਹੁਕਮ ਤੋਂ ਬਗੈਰ ਇੱਕ ਇੰਚ ਵੀ ਅਸੀਂ ਅੱਗੇ ਨਹੀਂ ਵਧ ਸਕਦੇ। ਜਿਸ ਤਰੀਕੇ ਦੇ ਨਾਲ ਰਾਤ ਨੂੰ ਕਈ ਵਾਰੀ ਵਿਚਾਰ ਕਰੀਦੀ ਹੈ ਕਿ ਆਪਾਂ ਲਹਿੰਦੇ ਵੱਲੇ ਜਾਵਾਂਗੇ ਸਵੇਰੇ ਫਲਾਣੇ ਕੰਮ ਨੂੰ, ਪਰ ਸਵੇਰ ਹੁੰਦਿਆਂ ਇਹੋ ਜਿਹਾ ਚੱਕਰ ਚੱਲਦਾ ਹੈ ਕਿ ਸਾਨੂੰ ਪੂਰਬ ਵੱਲੇ ਜਾਣਾ ਪੈ ਜਾਂਦਾ ਹੈ, ਸਾਨੂੰ ਚੜ੍ਹਦੇ ਵੱਲੇ ਜਾਣਾ ਪੈ ਜਾਂਦਾ ਹੈ। ਇਹ ਪਰਮੇਸ਼ਰ ਦਾ ਹੁਕਮ ਹੈ। ਪ੍ਰੇਮ ਪਰਮੇਸ਼ਰ ਦੇ ਹੁਕਮ ਦੇ ਵਿੱਚ ਸ੍ਰਿਸ਼ਟੀ ਚੱਲਦੀ ਹੈ, ਉਹਦੇ ਹੁਕਮ ਦੇ ਵਿੱਚ ਹੀ ਸਭ ਕੁਝ ਚੱਲਦਾ ਹੈ ਜੀ। ਆਓ ਇੱਥੇ ਸਮਾਪਤੀ ਕਰੀਏ। ਹੋਈਆਂ ਭੁੱਲਾਂ ਨੂੰ ਨਾ ਚਿਤਾਰਿਓ। ਗੱਜ ਕੇ ਫਤਿਹ ਦੀ ਸਾਂਝ ਫਤਿਹ ਵਿੱਚ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।